ਜੁੜੇ ਨੇ। ਉਹਨਾਂ ਤੋਂ ਆਪਾਂ ਪੁੱਛਾਂਗੇ ਕਿ ਦੀਵਾਲੀ ਦੇ ਤਿਉਹਾਰ ਦੇ ਉੱਤੇ ਮੈਸੇਜ ਦੇਣਾ ਚਾਹੁੰਦੇ ਨੇ ਨੌਜਵਾਨ ਪੀੜ੍ਹੀ ਨੂੰ ਵੀ, ਬਾਕੀ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ। ਹਾਂਜੀ ਅਰੋੜਾ ਜੀ, ਤੁਹਾਡਾ ਸਵਾਗਤ ਹੈ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸ਼ਹਿਰ ਨਿਵਾਸੀਆਂ ਨੂੰ ਦੀਵਾਲੀ ਦੀਆਂ, ਗੁਰਪੁਰਬ ਦੀਆਂ, ਬੰਦੀ ਦਿਵਸ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਮੁਹਿੰਮ ਚਲਾਈ ਹੈ, ਉਹਨੂੰ ਅਸੀਂ ਵਾਰਡ ਟੂ ਵਾਰਡ ਜਾਇਜ਼ਾ ਲੈ ਕੇ ਵਾਰਡ ਟੂ ਵਾਰਡ ਅਸੀਂ ਰਾਉਂਡ ਅਪ ਕਰ ਰਹੇ ਹਾਂ ਕਿ ਪ੍ਰਮਾਤਮਾ ਸਭ ਦਾ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਡੇ ਨਾਲ ਨੇ ਨਛੱਤਰ ਰਾਓ ਜੀ, ਜੋ ਕਿ ਮੌਜੂਦਾ MC ਨੇ। ਤੁਹਾਡਾ ਸਵਾਗਤ ਹੈ ਜੀ LBS live ਦੇ ਵਿੱਚ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰਗਾ LBS news ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਬੋਲਣ ਦਾ, ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵਧਾਈ ਦੇਣ ਦਾ ਜਰੀਆ ਬਣੇ ਸਾਡੇ LBS news ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਸਾਰੇ ਸ਼ਹਿਰ ਵਾਸੀ, ਮੂਣਕ ਨਗਰ ਕੌਂਸਲ ਸਾਰੀ ਟੀਮ ਦਾ, ਪ੍ਰਧਾਨ ਜੀ ਜੋਨੀ ਅਰੋੜਾ ਜੀ, ਸਾਰੇ ਸਮੂਹ MC ਸਾਹਿਬਾਨ ਵੱਲੋਂ ਮੂਣਕ ਨਗਰ ਨਿਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਦੀਵਾਲੀ, ਗੁਰਪੁਰਬ ਅਤੇ ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅਸੀਂ ਕਾਮਨਾ ਕਰਦੇ ਹਾਂ ਕਿ ਸਾਰੇ ਦੇਸ਼ ਵਿੱਚ, ਸਾਰੇ ਸਾਡੇ ਸ਼ਹਿਰ ਮੂਣਕ ਵਿੱਚ ਕੋਈ ਵੀ ਘਰ ਇਹੋ ਜਿਹਾ ਨਾ ਹੋਵੇ ਜੋ ਇਸ ਖੁਸ਼ੀ ਤੋਂ ਵਾਂਝਾ ਰਹੇ। ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਹਰ ਘਰ ਦੀਵਾ ਬਲੇ, ਹਰ ਘਰ ਦੀਵਾਲੀ ਮਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ।
ਅਸੀਂ LBS news ਅਦਾਰੇ ਦਾ ਅਤੇ ਸਰਦਾਰ ਬਲਦੇਵ ਸਿੰਘ ਸਰਾਓ ਜੀ ਦਾ ਸਾਡੇ ਨਾਲ ਰਾਬਤਾ ਕਰਨ ਤੇ, ਸਾਨੂੰ ਇਹ ਮੌਕਾ ਦੇਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਰੀ ਸਮੂਹ ਨਗਰ ਕੌਂਸਲ ਮੂਣਕ ਵੱਲੋਂ ਉਹਨਾਂ ਦਾ ਜੀ ਆਇਆਂ ਕਰਦੇ ਹਾਂ। ਤੇ ਸਾਡੇ ਪ੍ਰਧਾਨ ਜੀ ਜੋਨੀ ਅਰੋੜਾ ਜੀ, ਬਲਬੀਰ ਕੌਂਸਲਰ ਜੀ ਤੇ ਮੇਰੇ ਵੱਲੋਂ, ਸਾਡੀ ਸਾਰੀ ਸਮੁੱਚੀ ਟੀਮ ਵੱਲੋਂ ਅਸੀਂ ਬਲਦੇਵ ਸਰਾਓ ਜੀ, LBS news ਦਾ ਪੂਰੇ
ਅਦਾਰੇ ਦਾ।
ਪੂਰੇ ਅਦਾਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ LBS news ਨੂੰ ਪੂਰਨ ਤੌਰ ਤੇ ਜਾਣਕਾਰੀ ਦੇਣ ਦਾ ਅਤੇ ਸਾਰੇ ਅਦਾਰੇ ਨੂੰ LBS news ਦੇ ਉਹਨਾਂ ਨੂੰ ਦੀਵਾਲੀ ਦੀਆਂ ਜਿਹੜੀਆਂ ਮੁਬਾਰਕਬਾਦ ਦੇਣ ਦਾ ਤੇ ਪੱਤਰਕਾਰ ਸਾਹਿਬ ਉਹਨਾਂ ਨੂੰ ਵੀ ਮੁਬਾਰਕਬਾਦ ਦੇਣ ਦਾ ਅਸੀਂ ਧੰਨਵਾਦ ਕਰਦੇ ਹਾਂ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, LBS news Punjab, Haryana, Himachal, Punjabi ਅਖਬਾਰ ਲੋਕ ਭਲਾਈ ਦਾ ਸੁਨੇਹਾ, ਪੱਤਰਕਾਰ ਮੂਣਕ ਟੋਹਾਣਾ ਖਨੌਰੀ, ਜ਼ਿਲ੍ਹਾ ਇੰਚਾਰਜ ਸੰਗਰੂਰ। ਦੇਖਦੇ ਰਹੋ LBS news. Comment share ਕਰਕੇ ਵੀਰ ਬਣ ਕੇ ਜ਼ਰੂਰ ਦੱਸ ਦਿਆ ਕਰੋ। ਜਿਹੜੇ ਮੇਰੇ ਭਰਾ ਨੇ ਅਜੇ ਤੱਕ ਸਾਡਾ ਜਿਹੜਾ ਹੈਗਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। ਰੌਣਕਾਂ ਦੀਵਾਲੀ ਦੀਆਂ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਭਾਵੇਂ ਹਨੇਰਾ ਹੋ ਗਿਆ ਪਰ ਰੌਣਕਾਂ ਜਿਹੜੀਆਂ ਦੀਵਾਲੀ ਦੀਆਂ ਨੇ ਉਹ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਰਾਹੀਂ। ਹੁਣ ਆਪਾਂ ਗੱਲ ਕਰਾਂਗੇ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਹਰਮੇਸ਼ ਸਿੰਘ ਜੀ, ਜੋ ਕਿ ਪ੍ਰੈਕਟੀਕਲ ਸਿਨਰ ਦੇ ਐਸੋਸੀਏਸ਼ਨ ਪੰਜਾਬ ਜ਼ਿਲ੍ਹਾ ਲੈਵਲ ਤੇ ਜ਼ਿਲ੍ਹਾ ਸਕੱਤਰ ਵੀ ਨੇ। ਉਹਨਾਂ ਦੇ ਨਾਲ ਆਪਾਂ ਪੂਰਨ ਤੌਰ ਤੇ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ ਕਿ ਜੋ ਸਮਾਂ ਉਹ 6:30 ਦਾ ਹੋ ਗਿਆ ਹੈ, ਦੀਵਾਲੀਆਂ ਵੀ ਲੰਘ ਗਈਆਂ, ਜਿਵੇਂ ਕਿ ਦੋ ਸੀ ਵੀ ਜਿਵੇਂ ਕੋਈ ਲੜਾਈ ਝਗੜਾ ਹੋਇਆ ਹੋਵੇ ਜਾਂ ਕੋਈ ਹੋਰ ਸ਼ਰਾਰਤ ਇਹ ਸ਼ਹਿਰ ਦੇ ਵਿੱਚ ਕੀਤੀ ਗਈ ਹੋਵੇ, ਆਪਾਂ ਸਾਰੀ ਇਹ ਜਾਣਕਾਰੀ ਹੈ ਜਿਹੜੀ ਲਵਾਂਗੇ। ਜਿਵੇਂ ਮੈਂ ਅਕਸਰ ਇਸ ਦੁਕਾਨ ਦੇ ਉੱਤੇ ਆਉਂਦਾ ਰਹਿਣਾ, ਸਾਰਿਆਂ ਨੂੰ ਪਤਾ ਹੀ ਹੈ ਕਿ ਅਖਬਾਰਾਂ ਦੇ ਵਿੱਚ ਵੀ ਸਪੈਸ਼ਲ ਨੋਟ ਦੇ ਕੇ ਡਾਕਟਰ ਹਰਮੇਸ਼ ਸਿੰਘ ਜੀ ਲਿਖਵਾਉਂਦੇ ਨੇ ਕਿ ਜਿਹੜਾ ਬਹੁਤ ਹੀ ਲੋੜਵੰਦ ਹੈ ਉਸ ਨੂੰ ਦਵਾਈ ਹੈ ਜਿਹੜੀ ਅਸੀਂ ਜਾਂ ਤਾਂ ਅੱਧੇ ਰੇਟ ਤੇ ਜਾਂ ਫਿਰ ਥੋੜ੍ਹੀ ਮੋਟੀ ਹੋਵੇ ਤਾਂ ਫਰੀ ਉਹ ਦੇ ਦਿੰਦੇ ਹਾਂ। ਉਹ ਵੀ ਗੱਲਾਂ ਕਰਾਂਗੇ, ਤੁਸੀਂ ਦੇਖਦੇ ਰਹੋ LBS news. ਸਵਾਗਤ ਹੈ ਜੀ ਤੁਹਾਡਾ ਡਾਕਟਰ ਸਾਹਿਬ ਜੀ। ਸਾਨੂੰ ਦੀਵਾਲੀ ਦੇ ਦਿਨ ਚੱਲੇ ਹੋਏ ਨੇ, ਤੁਹਾਨੂੰ ਪਤਾ ਹੀ ਹੈ ਕੱਲ੍ਹ ਤੋਂ। ਇਹ ਦੀਵਾਲੀ ਦੇ ਦਿਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਹੋਈ ਹੋਵੇ ਜਾਂ ਕੋਈ ਹੋਰ ਗੱਲ ਹੋਈ ਹੋਵੇ, ਪੂਰੇ ਵਿਸਤਾਰ ਦੇ ਨਾਲ LBS news ਨੂੰ ਦੱਸਣ ਦੀ ਖੇਚਲਾ ਕਰੋ ਜੀ। ਚਲੋ।
ਲੋਕ ਭਲਾਈ ਚੈਨਲ ਨੂੰ, ਅਦਾਰੇ ਨੂੰ, ਬਲਵਿੰਦਰ ਸਿੰਘ ਤੇ ਉਹਨਾਂ ਦੇ ਅਦਾਰੇ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ, ਇਹ ਸਾਰਾ ਉਹਨਾਂ ਦਾ ਪਰਿਵਾਰ ਹੈ, ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਤੇ ਇਹ ਚੈਨਲ ਸਦਾ ਚੜ੍ਹਦੀ ਕਲਾ 'ਚ ਰਹੇ। ਜੋ ਚੈਨਲ ਸਾਡੇ ਇਲਾਕੇ ਦੀਆਂ ਬਹੁਤ ਵਧੀਆ ਤੇ ਨਿਰਵਿਘਨ, ਨਿਰਭਉ, ਨਿਰਵੈਰ ਖਬਰਾਂ ਦਿੰਦਾ ਹੈ ਤੇ ਇਸ ਤੋਂ ਵਧੀਆ ਕੋਈ ਚੈਨਲ ਨਹੀਂ। ਅਸੀਂ ਸਾਰੇ ਇਹਦੇ ਕਾਇਲ ਹਾਂ ਤੇ ਇਹਨੂੰ ਦੁਬਾਰਾ ਫਿਰ ਮੈਂ ਦੀਵਾਲੀ ਦੀਆਂ ਵਧਾਈਆਂ ਦਿੰਦਾ ਸਾਰੇ ਲੋਕ ਭਲਾਈ ਚੈਨਲ ਦੇ ਅਦਾਰੇ ਨੂੰ।
ਇਸ ਤੋਂ ਇਲਾਵਾ ਜਿਵੇਂ ਕਿ ਮਿਠਾਈਆਂ ਨੇ, ਹੋਰ ਨੇ, ਇਹਨਾਂ ਬਾਰੇ, ਕਿਉਂਕਿ ਤੁਸੀਂ ਤਾਂ ਡਾਕਟਰ ਸਾਹਿਬ ਨੂੰ ਤੁਹਾਨੂੰ ਜ਼ਿਆਦਾ ਪਤਾ ਹੈ, ਸਾਨੂੰ ਘੱਟ ਪਤਾ ਹੈ, ਉਹਦੇ ਬਾਰੇ ਵੀ ਵਿਸਤਾਰ ਦੇ ਨਾਲ ਮੈਸੇਜ ਵੀ ਦਿਓ ਤੇ ਸਾਨੂੰ ਵੀ ਦੱਸੋ।
ਤੁਸੀਂ ਹੁੱਲੜਬਾਜ਼ੀ ਬਾਰੇ ਤੁਸੀਂ ਪੁੱਛਿਆ, ਕਿਉਂਕਿ ਸਾਡੇ SHO ਸਾਹਿਬ ਸੱਭਰਵਾਲ ਨੇ ਬਹੁਤ ਸਿਆਣੇ ਤੇ ਬਹੁਤ ਵਧੀਆ ਨੇ, ਜਿਹੜੀ ਕੌਮ ਦੀ ਰਗ ਨੂੰ ਜਾਣਦੇ ਨੇ, ਕੀ ਇੱਥੇ ਹੋ ਰਿਹਾ, ਕੀ ਖਰਾਬੀ ਹੋ ਰਹੀ ਹੈ, ਸਾਰਿਆਂ ਨੂੰ ਇਹਨਾਂ ਨੇ ਨੱਥ ਪਾਈ ਹੋਈ ਹੈ, ਜਿਸ ਕਰਕੇ ਇੱਥੇ ਕਿਤੇ ਵੀ ਰੌਲਾ ਨਹੀਂ ਪਿਆ, ਸਭ ਪਾਸੇ ਸ਼ਾਂਤੀ ਹੈ ਤੇ ਲੋਕੀ ਸ਼ਾਂਤੀ ਨਾਲ ਆ ਜਾ ਰਹੇ ਨੇ, ਮਠਿਆਈਆਂ ਖਰੀਦ ਰਹੇ ਨੇ, ਆਪਣਾ ਹੋਰ ਵੀ ਖਰੀਦੋ ਫਰੋਖਤ ਕਰ ਰਹੇ ਨੇ ਤੇ ਲੈਣ ਦੇਣ ਕਰ ਰਹੇ ਨੇ, ਜਿਵੇਂ ਮਠਿਆਈਆਂ, ਗਿਫਟ, ਹੋਰ ਸਭ ਕੁਛ। ਮਠਿਆਈਆਂ ਬਾਰੇ ਜੇ ਗੱਲ ਕਰੀਏ ਤਾਂ 99% ਮਠਿਆਈਆਂ ਨਕਲੀ ਵਿਕ ਰਹੀਆਂ ਨੇ। ਇਸ ਗੱਲ ਦਾ ਬਹੁਤ ਦੁੱਖ ਹੈ। ਇਸ ਕਰਕੇ ਇਹਨਾਂ ਤੋਂ ਬਚਣਾ ਚਾਹੀਦਾ ਸਾਨੂੰ ਸਾਰਿਆਂ ਨੂੰ, ਸਾਡੇ ਸਾਰੇ ਇਲਾਕੇ ਨੂੰ ਵੀ ਮਠਿਆਈਆਂ ਇੱਥੋਂ ਦੁਕਾਨਾਂ ਤੋਂ ਨਾ ਖਰੀਦਣ, ਸਗੋਂ ਆਪ ਹੀ ਘਰੇ ਥੋੜ੍ਹੀ ਬਹੁਤੀ ਬਣਾ ਲੈਣ ਜਾਂ ਕੋਈ ਹੋਰ ਪਕੌੜੇ ਪਕੂੜੇ ਕੱਢ ਕੇ ਸਾਰ ਲੈਣ। ਇਹ ਮੇਰਾ ਸੰਦੇਸ਼ ਹੈ ਵੀ ਸ਼ਾਂਤੀ ਰੱਖੋ ਤੇ ਗੰਦ ਮੰਦ ਨਾ ਖਾਓ, ਇਹੋ ਜਿਹੀਆਂ ਚੀਜ਼ਾਂ ਨਾ ਖਾਓ ਜਿਹੜੀਆਂ ਕਿਸੇ ਨੂੰ ਨੁਕਸਾਨ ਦੇਣ। ਬਾਕੀ ਪਟਾਕੇ ਘੱਟੋ ਘੱਟ ਉਹ ਚਲਾਓ।
ਹਾਂ, ਪਟਾਕਿਆਂ ਬਾਰੇ ਜ਼ਰੂਰ ਦੱਸੋ, ਜੋ ਕਿ ਮੈਂ ਰਾਤ ਦੇਖਿਆ ਸੀ, ਬਹੁਤ ਜ਼ਿਆਦਾ ਧੂੰਆਂ ਅਸਮਾਨ ਦੇ ਵਿੱਚ ਚੜ੍ਹਿਆ ਹੋਇਆ ਸੀ।
ਤੇ ਜਿਹੜੇ ਦੇਖੋ ਜੀ, ਅੱਜ ਕੱਲ੍ਹ ਦੇ ਛੋਟੇ ਬੱਚੇ ਮੰਨਦੇ ਤਾਂ ਨਹੀਂ, ਬਹੁਤ ਪ੍ਰਦੂਸ਼ਣ ਫੈਲਾਉਂਦੇ ਨੇ। ਫਿਰ ਵੀ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹੇ ਪਟਾਕੇ ਨਾ ਚਲਾਓ ਜਿਹਦੇ ਨਾਲ ਪ੍ਰਦੂਸ਼ਣ ਫੈਲਦਾ ਹੋਵੇ ਤੇ ਲੋਕਾਂ ਨੂੰ ਸਾਹ ਆਉਣ ਦੇ ਵਿੱਚ ਦਿੱਕਤ ਆਉਂਦੀ ਹੋਵੇ, ਕਿਉਂਕਿ ਸਾਹ ਦੇ ਮਰੀਜ਼, ਨਮੂਨੀਏ ਦੇ ਮਰੀਜ਼ ਪਹਿਲਾਂ ਹੀ ਤੰਗ ਨੇ ਤੇ ਇਹੋ ਜਿਹੇ ਪ੍ਰਦੂਸ਼ਣ ਦੇ ਵਿੱਚ ਉਹਨਾਂ ਨੂੰ ਸਾਹ ਲੈਣਾ ਬੜਾ ਔਖਾ ਹੋ ਜਾਂਦਾ ਹੈ। ਕਈ ਤਾਂ ਪਿਛਲੇ ਕਮਰਿਆਂ 'ਚ ਜਾ ਕੇ ਬਹਿ ਕੇ ਆਪਣੇ ਦਵਾਈ ਦਵੂਈ ਲੈ ਕੇ ਸਾਰਦੇ ਨੇ ਪਏ, ਇਸ ਬਾਹਰ ਨਹੀਂ ਨਿਕਲ ਸਕਦੇ ਕਿਉਂਕਿ ਬਾਹਰ ਪ੍ਰਦੂਸ਼ਣ ਬਹੁਤ ਹੈ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਵੀ ਲੋਕਾਂ ਨੂੰ ਇਹ ਪ੍ਰਚਾਰ ਕਰਨ, ਲੋਕ ਭਲਾਈ ਚੈਨਲ ਵੀ ਪ੍ਰਚਾਰ ਕਰੇ ਕਿ ਇਹੋ ਜਿਹੇ ਪਟਾਕੇ ਨਾ ਖਰੀਦੇ ਜਾਣ ਜਿਹੜੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਹਨ ਤੇ ਆਪਣੇ ਪ੍ਰਦੂਸ਼ਣ ਨੂੰ ਖਰਾਬ ਕਰਦੇ ਹਨ ਤੇ ਲੋਕਾਂ ਦੀ ਸਿਹਤ ਨੂੰ ਖਰਾਬ ਕਰਦੇ ਹਨ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵਿਸਤਾਰਪੂਰਵਕ ਜਾਣਕਾਰੀ ਦੇਣ ਦਾ।
ਡਾਕਟਰ ਸਾਹਿਬ ਜੀ, ਆਪਣਾ ਸ਼ੁਭ ਨਾਮ ਕੀ ਹੈ ਤੇ ਕੀ ਆਪਣਾ ਅਹੁਦਾ ਹੈ ਆਪਣੇ ਉਹਦੇ ਵਿੱਚ, ਯੂਨੀਅਨ ਦੇ ਵਿੱਚ?
ਹਾਂਜੀ ਸਰਦਾਰ ਜੀ, ਮੈਂ ਡਾਕਟਰ ਹਰਮੇਸ਼ ਸਿੰਘ ਕਾਲੀਏ ਵਾਲਾ, ਦੁਕਾਨ ਕਲੀਨਿਕ ਮੇਰਾ ਮੂਣਕ ਹੈ। ਸਾਡੀ ਜਥੇਬੰਦੀ ਹੈ ਡਾਕਟਰਾਂ ਦੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਤੇ ਜਿਹੜੀ ਕਿ ਬਹੁਤ ਬੁਲੰਦੀਆਂ ਤੇ ਹੈ। ਮੈਨੂੰ ਦਾਸ ਨੂੰ ਸਾਡੀ ਯੂਨੀਅਨ ਨੇ ਜ਼ਿਲ੍ਹੇ ਦਾ ਸਕੱਤਰ ਬਣਾਇਆ ਹੋਇਆ ਹੈ। ਮੈਂ ਸਕੱਤਰ ਦੇ ਵਜੋਂ ਯੂਨੀਅਨ ਦੀ ਤੇ ਆਮ ਲੋਕਾਂ ਦੀ ਸੇਵਾ ਕਰ ਰਿਹਾ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਦਾ। ਕਮੈਂਟ ਸ਼ੇਅਰ ਤੁਸੀਂ ਕਰਨਾ ਹੈ, ਕਿਉਂਕਿ ਡਾਕਟਰ ਸਾਹਿਬ ਨੇ ਤਾਂ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਰੱਖ ਦਿੱਤੀਆਂ, ਕੋਈ ਲੁਕੋ ਨਹੀਂ ਰੱਖੀ। ਨਹੀਂ, ਡਾਕਟਰ ਸਾਹਿਬ ਇਹ ਗੱਲਾਂ ਨਹੀਂ ਦੱਸਦੇ, ਕਿਉਂਕਿ ਜੇ ਕੋਈ ਬਿਮਾਰ ਹੋਊਗਾ ਤਾਂ ਹੀ ਇਹਨਾਂ ਕੋਲੇ ਦਵਾਈ ਲੈਣ ਆਊਗਾ। ਇਹ ਤਾਂ ਚਾਹੇ ਲਾ ਲਓ ਗੁਰਸਿੱਖੀ ਦੇ ਨਾਲ ਜੁੜੇ ਹੋਏ ਨੇ, ਬਹੁਤ ਵਧੀਆ ਇਨਸਾਨ ਹੁੰਦੇ ਨੇ ਜਿਹੜੇ ਲੋਕਾਂ ਦੀ ਸੋਚਣ, ਨਹੀਂ ਸਾਰੇ ਆਪਦੀ ਸੋਚਦੇ ਨੇ।
ਸਰਬੱਤ ਦਾ।
ਅਗਲਾ ਕਹਿੰਦਾ ਖਾਣ ਦੇ, ਜੇ ਬਿਮਾਰ ਹੋਊਗਾ ਤਾਂ ਡਾਕਟਰ ਸਾਹਿਬ ਕੋਲੇ ਆਊਗਾ। ਇਸ ਦੇ ਨਾਲ ਹੀ ਵੱਧ ਤੋਂ ਵੱਧ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵਿਚਾਰ ਕਿੱਦਾਂ ਦੇ ਲੱਗੇ। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਜ਼ਿਲ੍ਹਾ ਇੰਚਾਰਜ LBS news, ਪੱਤਰਕਾਰ ਮੂਣਕ ਐਂਡ ਟੋਹਾਣਾ।